HOSHIARPURnews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਦਿਲਬਾਗ ਸਿੰਘ ਗਰਾਇਆ। ਕਿਤੇ ਹੜ੍ਹਾਂ ਦੀ ਮਾਰ ਤੇ ਲੋਕ ਹੋ ਰਹੇ ਨੇ ਬੇਹਾਲ। ਜੇਕਰ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਪੰਜਾਬ ਭਰ ਦੇ ਵਿੱਚ ਹੜ੍ਹਾਂ ਦੀ ਜਿਹੜੀ ਤਬਾਹੀ ਪੂਰੀ ਤਰ੍ਹਾਂ ਨਾਲ ਮਚੀ ਹੋਈ ਹੈ। ਜੇਕਰ ਮੁਕੇਰੀਆਂ ਦੇ ਨਾਲ ਬਿਆਸ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ ਤਾਂ ਪਾਣੀ ਨਾਲ ਪੂਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਚੁੱਕੇ ਨੇ। ਤੇ ਆਪਾਂ ਜੇਕਰ ਦੂਸਰੇ ਪਾਸੇ ਗੱਲ ਕਰੀਏ ਤਾਂ ਕਈ ਜਗ੍ਹਾਵਾਂ ਐਸੀਆਂ ਨੇ ਜਿੱਥੇ 3 ਤੋਂ 4 ਫੁੱਟ ਤੱਕ ਪਾਣੀ ਜਿਹੜਾ ਖੜ ਚੁੱਕਾ ਤੇ ਲੋਕਾਂ ਦਾ ਜਿਹੜਾ ਫਸਲੀ ਨੁਕਸਾਨ ਆ ਕਾਫੀ ਹੋ ਚੁੱਕਾ, ਕਿਉਂਕਿ ਦੱਸਿਆ ਜਾ ਰਿਹਾ ਕਿ ਇਹ ਨਿਕਾਸੀ ਨਾ ਹੋਣ ਕਾਰਨ ਇਹ ਜਿਹੜਾ ਪਾਣੀ ਆ ਰੋਡ ਦੇ ਉੱਤੇ ਖੜਾ ਹੈ। ਤਸਵੀਰਾਂ ਜਿਹੜੀਆਂ ਕੈਮਰਾ ਪਰਸਨ ਤੁਹਾਡੇ ਨਾਲ ਇੱਕ ਵਾਰ ਜ਼ਰੂਰ ਸਾਂਝੀਆਂ ਕਰ ਦਿੱਤੀਆਂ ਜਾਣ। ਇਸ ਵਕਤ ਅਸੀਂ ਉਸ ਰੋਡ ਦੇ ਉੱਤੇ ਖੜੇ ਹਾਂ ਜੋ ਬਿਲਕੁਲ ਮੱਕੜ ਹਸਪੀਟਲ ਦੇ ਬਿਲਕੁਲ ਨਜ਼ਦੀਕ ਇਹ ਲਿੰਕ ਸੜਕ ਆ, ਜਿਹੜੀ ਮੁਕੇਰੀਆਂ ਤੋਂ ਹੁੰਦੀ ਹੋਈ ਵਾਇਆ ਪਿੰਡਾਂ ਰਸਤੇ ਹੁੰਦੀ ਹੋਈ ਦਸੂਹਾ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦੀ ਹੈ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੈਮਰੇ ਸਕਰੀਨ ਤੇ ਕਿਸ ਤਰ੍ਹਾਂ ਇਹ ਜਿਹੜੀ ਗੱਡੀ ਆ ਰਹੀ ਆ ਪੂਰੀ ਤਰ੍ਹਾਂ ਨਾਲ ਪਾਣੀ ਦੇ ਵਿੱਚ ਕਿਸ ਤਰ੍ਹਾਂ ਇਹ ਡੁੱਬ ਚੁੱਕੀ ਹੈ। ਜੇਕਰ ਗੱਲ ਕਰੀਏ ਤਾਂ 3 ਤੋਂ 4 ਫੁੱਟ ਦੇ ਕਰੀਬ ਜਿਹੜਾ ਪਾਣੀ ਦੱਸਿਆ ਜਾ ਰਿਹਾ ਇੱਥੇ, ਤੇ ਵਿੱਚ ਕਈ ਜਗ੍ਹਾ ਐਸੀਆਂ ਵੀ ਨੇ ਜਿੱਥੇ ਰੋਡ ਟੁੱਟਣ ਦੇ ਕਾਰਨ ਵੱਡੇ ਖੱਡੇ ਪਏ ਹਨ। ਤਾਂ ਜਿਹੜੇ ਮੋਟਰ ਸਵਾਰ ਆ ਜਾਂ ਬਾਈਕ ਸਵਾਰ ਲੋਕ ਜਾਂਦੇ ਨੇ ਤਾਂ ਉਹਨਾਂ ਨੂੰ ਇੱਕ ਵੱਡੀ ਮੁਸ਼ਕਲ ਜਿਹੜੀ ਉਸ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਤੇ ਕੁਝ ਲੋਕ ਇੱਥੇ ਸਾਡੇ ਨਾਲ ਕਿਸਾਨ ਜ਼ਿਮੀਂਦਾਰ ਵੀ ਮੌਜੂਦ ਨੇ ਜਿਨ੍ਹਾਂ ਦੀ ਝੋਨੇ ਦੀ ਫਸਲ ਜਿਹੜੀ ਪੂਰੀ ਤਰ੍ਹਾਂ ਨਾਲ ਪਾਣੀ ਵਿੱਚ ਡੁੱਬ ਚੁੱਕੀ ਆ, ਤਾਂ ਉਹਨਾਂ ਦਾ ਕਹਿਣਾ ਇਸ ਚੀਜ਼ ਦੀ ਜਿਹੜੀ ਨਿਕਾਸੀ ਆ ਨਹੀਂ ਹੋ ਪਾ ਰਹੀ, ਤਾਂ ਸਾਨੂੰ ਇਸ ਚੀਜ਼ ਦਾ ਜਿਹੜਾ ਵੱਡਾ ਖਮਿਆਜਾ ਭੁਗਤਣਾ ਪੈ ਰਿਹਾ, ਕਿਉਂਕਿ ਝੋਨੇ ਦੀ ਫਸਲ ਜਿਹੜੀ 15 ਤੋਂ 20 ਦਿਨ ਤੱਕ ਪੱਕ ਕੇ ਮੰਡੀ ਦੇ ਵਿੱਚ ਆਉਣ ਵਾਲੀ ਹੈ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਝੋਨੇ ਦੀ ਫਸਲ ਇਸ ਟਾਈਮ ਪੂਰੀ ਤਰ੍ਹਾਂ ਨਾਲ ਪਾਣੀ ਵਿੱਚ ਡੁੱਬ ਚੁੱਕੀ ਆ। ਗੰਨੇ ਦੀ ਫਸਲ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੰਨੇ ਦੇ ਵਿੱਚ 3 ਤੋਂ 4 ਫੁੱਟ ਦੇ ਕਰੀਬ ਜਿਹੜਾ ਪਾਣੀ ਆ ਵੇਖਣ ਨੂੰ ਮਿਲ ਸਕਦਾ। ਲੋਕ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ। ਹਾਂਜੀ ਸਰ, ਕੀ ਨਾਂ ਤੇ ਕਿਹੜਾ ਪਿੰਡ ਆ ਤੁਹਾਡਾ?
ਗੁਰਇਕਬਾਲ ਸਿੰਘ ਮੇਰਾ ਨਾਂ ਹੈ, ਚੱਕ ਵਾਲਾ ਬਖਸ਼ ਪਿੰਡ ਆ ਆਪਣਾ।
ਕੀ ਸਮੱਸਿਆ ਕੀ ਅੱਜ ਦੀ ਆ ਰਹੀ ਤੁਹਾਨੂੰ?
ਸਮੱਸਿਆ ਇਹ ਆ ਰਹੀ ਆ ਕਿ ਆਹ ਦੇਖੋ ਤੁਸੀਂ ਹਾਲ ਪਾਣੀ ਦਾ। ਇੱਧਰ ਮੇਰਾ 5-7 ਕਿੱਲੇ ਗੰਨਾ ਆ ਤੇ ਮਗਰ 10 ਕਿੱਲੇ ਝੋਨਾ ਸਾਰਾ ਡੁੱਬਿਆ ਹੋਇਆ। ਤੇ ਆਹ ਹਸਪੀਟਲ ਵਾਲਿਆਂ ਦੇ ਦੋ ਨਖਾਸੂ ਸੀਗੇ ਸਰਕਾਰੀ, ਉਹ ਬੰਦ ਕੀਤੇ ਹੋਏ ਇਹਨਾਂ ਨੇ ਕੰਧ ਕੱਢ ਦਿੱਤੀ।
ਨਿਕਾਸੀ ਪੁਲੀਆਂ ਹੈਗੀਆਂ ਸੀ ਇੱਥੇ
ਨਖਾਸੂ ਪੁਲੀਆਂ ਹੈਗੀਆਂ, ਪਹਿਲਾਂ ਪਾਣੀ ਨਿਕਲਦਾ ਸੀ ਤੇ ਹੁਣ ਇਹਨਾਂ ਨੇ ਅੱਗੇ ਕੰਧ ਕਰ ਦਿੱਤੀ ਆ ਤੇ ਪਾਣੀ ਨਿਕਲ ਨਹੀਂ ਰਿਹਾ ਕਿਸੇ ਬੰਨੇ,
ਜੀ? ਪਾਣੀ ਬੰਦ ਦਾ ਮਤਲਬ ਨਿਕਾਸ ਨਹੀਂ ਹੋ ਰਿਹਾ।
ਨਿਕਾਸ ਨਹੀਂ ਕਿਸੇ ਬੰਨੇ ਹੋ ਰਿਹਾ।
ਤੇ ਪਾਣੀ ਜਿਹੜਾ ਇੱਥੇ ਹੁਣ ਇਸ ਵਕਤ ਕਿੰਨੇ ਦਿਨਾਂ ਦਾ ਪਾਣੀ ਖੜਾ ਇੱਥੇ?
ਇੱਥੇ ਘੱਟੋ ਘੱਟ ਹਫ਼ਤਾ ਹੀ ਹੋ ਚੱਲਾ ਪਾਣੀ ਖੜਾ ਤੇ ਗੰਦਾ ਪਾਣੀ ਆ ਤੇ ਲੰਘਣਾ ਬੜਾ ਮੁਸ਼ਕਲ ਆ ਇਹਦੇ ਵਿੱਚ। ਤੇ ਝੋਨਾ ਸਾਰਾ ਸਾਡਾ ਡੁੱਬ ਚੁੱਕਾ ਆ ਤੇ ਜੇ ਨਾ ਨਿਕਲਿਆ ਤੇ ਸਭ ਇਹ ਤੋਂ ਜ਼ਿਆਦਾ ਹੋਰ ਵੀ 15-20 ਕਿੱਲੇ ਹੋਰ ਪਿੱਛੇ ਨੁਕਸਾਨ ਹੋਏਗਾ।
ਕਿਉਂਕਿ ਦੱਸ ਰਹੇ ਨਾ ਕਿ ਇੱਕ ਮਹੀਨੇ ਤੱਕ ਜਿਹੜੀ ਫਸਲ ਹੈ ਝੋਨੇ ਦੀ ਤਿਆਰ ਹੋ ਕੇ ਆ ਵੀ ਜਾਣੀ, ਮੰਡੀ ਵੀ ਆ ਜਾਣੀ।
ਹਾਂਜੀ ਹਾਂਜੀ, ਬਿਲਕੁਲ, ਹੁਣ ਗੋਭ ਤੇ ਆ ਤੇ ਝੋਨਾ ਸਾਰਾ ਡੁੱਬਿਆ ਹੋਇਆ ਵਿੱਚ ਪਾਣੀ ਦੇ ਵਿੱਚ।
ਤੇ ਕੀ ਕਹਿਣਾ ਚਾਹੁੰਦੇ ਹੋ ਕਿ ਸਰਕਾਰ ਨੂੰ ਕਹਿਣਾ ਚਾਹੁੰਦੇ
ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ, ਡੀਸੀ ਮੈਡਮ ਕੋਲ, ਕਿ ਇਹਦਾ ਆ ਕੇ ਕੋਈ ਹੱਲ ਕੀਤਾ ਜਾਏ, ਪਾਣੀ ਕਿਸੇ ਬੰਨੇ ਕੱਢਿਆ ਜਾਏ।
ਹੋ? ਪੁਲੀਆਂ ਇੱਥੇ ਤੁਸੀਂ ਦੱਸ ਸਕਦੇ ਹੋ ਕਿਹੜੀ ਕਿਹੜੀ ਜਗ੍ਹਾ ਤੇ ਪੁਲੀਆਂ ਸੀਗੀਆਂ ਤੋਂ?
ਇੱਥੇ ਦੋ ਜਗ੍ਹਾ ਪੁਲੀਆਂ, ਇੱਕ ਉਹ ਸਾਹਮਣੇ ਆ ਬੁਰਜੀ ਜੀ ਲੱਗੀ ਆ ਇੱਕ ਉਹ ਪਿਛਲੇ ਬੰਨੇ ਦਾ, ਦੋਨੇ ਬੰਦ ਕਰ ਦਿੱਤੀਆਂ ਗਈਆਂ ਨੇ।
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਚੱਕ ਅੱਲਾ ਬਖਸ਼ ਜੀ ਸਾਡਾ।
ਤੇ ਕੀ ਸਮੱਸਿਆ ਕੀ ਆ ਰਹੀ ਹੈ?
ਸਮੱਸਿਆ ਜੀ, ਅੱਗੇ ਲੋਕੀ ਤੇ ਹੜ੍ਹਾਂ ਨਾਲ ਮਰ ਰਹੇ ਆ ਤੇ ਸਾਡੇ ਨਿਕਾਸੀਆਂ ਸਾਰੀਆਂ ਬੰਦ ਕੀਤੀਆਂ ਹੋਈਆਂ ਤੇ ਸਾਨੂੰ ਸਾਰਾ ਝੋਨਾ ਸਾਡਾ ਡੁੱਬਿਆ ਪਿਆ।
ਜੀ।
ਸਾਡਾ ਨਾਲ ਆਣ ਕੇ ਦੇਖੋ ਸਾਡਾ ਝੋਨੇ ਦਾ ਕੀ ਹਾਲ ਆ। ਤੇ ਜੇ ਹੋਰ 2-4 ਦਿਨ ਇਧਰ ਸਾਡਾ ਝੋਨਾ ਸਾਰਾ ਖਰਾਬ ਹੋ ਜਾਣਾ। ਉਧਰ ਤੇ ਮੰਨਿਆ ਵੀ ਹੜ੍ਹਾਂ ਦਾ ਮਾੜਾ ਵੀ ਚਲੋ ਕੁਦਰਤ ਦਾ ਕਹਿਰ ਆ, ਤੇ ਇੱਥੇ ਤੇ ਸਾਡੇ ਨਾਲ ਧੱਕਾ ਇੰਨਾ ਹੋ ਰਿਹਾ, ਨਾ ਸੜਕ ਦਾ ਪ੍ਰਸ਼ਾਸਨ ਵੀ ਕਿਸੇ ਬੰਨੋਂ ਕੋਈ ਨਾ ਕੋਈ ਨਿਕਾਸੀ ਦਾ ਰਾਹ ਕੀਤਾ ਜਾਵੇ ਤੇ ਸਾਡਾ ਝੋਨਾ ਤਾਂ ਬਚਾਇਆ ਜਾਵੇ।
ਦੱਸ ਸਕਦੇ ਨਿਕਾਸੀ ਪੁਲੀਆਂ ਜਿਹੜੀਆਂ ਇੱਥੇ ਕਿੱਥੇ ਕਿੱਥੇ ਸੀਗੀਆਂ?
ਆਹ ਦੋ ਪੁਲੀਆਂ ਜੀ ਇਧਰੋਂ।
ਜੀ।
ਇੱਕ ਤੇ ਇੱਥੇ ਮੱਕੜ ਵਾਲਿਆਂ ਨੇ, ਹਸਪਤਾਲ ਵਾਲਿਆਂ ਨੇ ਬੰਦ ਕਰਤੀ ਆ।
ਜੀ।
ਇੱਕ ਇਹਨਾਂ ਦੇ ਬੈਕ ਸਾਈਡ ਤੇ ਲੰਘਦੀ ਸੀ ਨਰਸਿੰਗ ਕਾਲਜ ਦੇ।
ਜੀ।
ਉਹ ਵੀ ਬੈਕ ਸਾਈਡ ਤੋਂ ਬੰਦ ਕਰਤੀ ਇਹਨਾਂ ਨੇ।
ਮਤਲਬ ਨਿਕਾਸੀ ਦੀ ਮਾਰ ਨਾਲ ਜਿਹੜਾ ਕਮਾਦ ਵੀ ਅਸੀਂ ਦੇਖ ਰਹੇ ਕਮਾਦ
ਗੰਨਾ ਕੀ ਸਾਡਾ ਦੇਖੋ ਸੀ ਜਾ ਕੇ 10-15 ਕਿੱਲੇ ਆ, ਸਾਡਾ ਸਾਰਾ ਝੋਨਾ ਡੁੱਬਿਆ ਪਿਆ।
ਅਸੀਂ ਦੇਖ ਰਹੇ ਹਾਂ ਕਿ ਇੱਥੇ 3 ਤੋਂ 4
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਜੀ।
ਵੀ ਸਾਡੀ ਫਸਲ ਤੇ ਸਾਰੀ ਬਰਬਾਦ ਹੋਣ ਡਈ ਆ, ਅਸੀਂ ਇੰਨੀ ਮਿਹਨਤ ਕੀਤੀ ਆ, ਕਮ ਸੇ ਕਮ ਸਾਡਾ ਇਹਨਾਂ ਤੇ ਮਾੜਾ ਮੋਟਾ ਹੱਲ ਕੀਤਾ ਕੱਢਿਆ ਜਾਵੇ। ਵੇਖੋ ਤੁਸੀਂ ਹਾਲ ਤੇ ਦੇਖੋ ਤੁਸੀਂ।
ਸੋ ਬਿਲਕੁਲ ਜੀ, ਜਿਸ ਇੱਕ ਪਾਸੇ ਕੁਦਰਤ ਦਾ ਕਹਿਰ ਆ ਤੇ ਜਿੱਥੇ ਜਿਹੜੇ ਹੜ੍ਹਾਂ ਦੇ ਨਾਲ ਲੋਕ ਪ੍ਰਭਾਵਿਤ ਹੋ ਰਹੇ ਨੇ, ਪਿੰਡਾਂ ਦੇ ਪਿੰਡ ਜਿਹੜੇ ਆ ਪਾਣੀ ਦੇ ਨਾਲ ਤਬਾਹ ਹੋ ਚੁੱਕੇ ਨੇ, ਫਸਲੀ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਜੇਕਰ ਮੁਕੇਰੀਆਂ ਦੀ ਗੱਲ ਕਰੀਏ ਤੇ ਹੋਰ ਆ, ਤੇ ਦੂਜੇ ਪਾਸੇ ਲੋਕ ਜਿਹੜੇ ਨੇ ਨਿਕਾਸੀ ਨੂੰ ਨਾ ਲੈ ਕੇ ਵੀ ਲੋਕਾਂ ਦੇ ਵਿੱਚ ਇੱਕ ਵੱਡੀ ਪਰੇਸ਼ਾਨੀ ਜਿਹੜੀ ਆ, ਲੋਕਾਂ ਨੂੰ ਇੱਕ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰਾਂ ਕੈਮਰਾ ਪਰਸਨ ਕਹਾਂਗਾ ਇੱਕ ਵਾਰ ਤੁਹਾਡੇ ਨਾਲ ਫੇਰ ਸਾਂਝੀਆਂ ਕਰ ਦਿੱਤੀਆਂ ਜਾਣ। ਇਹ ਜੋ ਤਸਵੀਰਾਂ ਨੇ, ਘੱਟੋ ਘੱਟ ਇੱਥੇ 3 ਤੋਂ 4 ਫੁੱਟ ਤੱਕ ਜਿਹੜਾ ਪਾਣੀ ਆ ਉਹ ਦੱਸਿਆ ਜਾ ਰਿਹਾ। ਤੇ ਗੰਨੇ ਦੀ ਫਸਲ ਮੈਂ ਕੈਮਰਾ ਪਰਸਨ ਕਹਾਂਗਾ ਇੱਕ ਵਾਰ ਜਿਹੜੀ ਤੁਹਾਡੇ ਨਾਲ ਬਿਲਕੁਲ ਸਾਂਝੀ ਕਰ ਦਿੱਤੀ ਜਾਵੇ ਤੇ ਉਹ ਘਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਜਾਣ ਜੀ। ਬਿਲਕੁਲ ਬਿਲਕੁਲ ਜਿਹੜਾ ਘਰ ਦੇ ਵਿੱਚ ਜਿਹੜਾ ਪਾਣੀ ਆ ਉਹ ਵੜ ਚੁੱਕਾ ਤੇ ਬਹੁਤ ਪਰੇਸ਼ਾਨੀ ਜਿਹੜੀ ਵੱਡੀ ਸਮੱਸਿਆ ਨਾਲ ਇਹ ਪਰਿਵਾਰ ਵੀ ਜਿਹੜਾ ਜੂਝ ਰਿਹਾ। ਅਸੀਂ ਗੱਲਬਾਤ ਜਿਹੜੀ ਆ ਇੱਥੇ ਹੋਰ ਵੀ ਆਸ-ਪਾਸ ਦੇ ਲੋਕਾਂ ਨਾਲ ਤੁਹਾਡੀ ਕਰ ਰਹੇ ਹਾਂ। ਆਓ ਇੱਧਰ। ਜੀ ਸਰ, ਕੀ ਸਮੱਸਿਆ ਆ ਰਹੀ ਹੈ ਅੱਜ?
ਸਮੱਸਿਆ ਦੇਖੋ ਜੀ, ਤੁਹਾਡੇ ਸਾਹਮਣੇ ਹੀ ਆ। ਆ ਪਾਣੀ ਪੂਰਾ ਭਰਿਆ ਪਿਆ, ਮੇਰੇ ਖਿਆਲ ਨਾਲ 3-3 ਫੁੱਟ ਤੱਕ ਪਾਣੀ ਹੋਣਾ ਹੈ।
ਜੀ।
ਤੇ ਇੱਥੋਂ ਮੈਂ ਅਜੇ ਹੁਣ ਲੰਘਣ ਦੇ ਸੀਗਾ, ਇੱਕ ਮੋਟਰਸਾਈਕਲ ਵਿਚਾਰਾ, ਉਹ ਲੇਡੀ ਸੀਗੀ ਨਾਲ, ਵਿੱਚ ਡਿੱਗ ਪਿਆ। ਆ ਮੁੰਡਿਆਂ ਨੇ ਚੱਕ ਕੇ ਕੱਢਿਆ ਬਾਹਰ। ਨਿਕਾਸ ਸਾਰਾ ਬੰਦ ਹੈ। ਅਸੀਂ ਪ੍ਰਸ਼ਾਸਨ ਅੱਗੇ ਇਹ ਰਿਕੁਐਸਟ ਕਰਦੇ ਹਾਂ ਕਿ ਸਾਡਾ ਜਿਹੜਾ ਨਿਕਾਸ ਦਾ ਹੱਲ ਕੀਤਾ ਜਾਵੇ, ਹਾਈਵੇ ਨੂੰ ਕੱਢੋ ਜਾਂ ਜਿੱਥੇ ਵੀ ਇੱਥੇ ਪਹਿਲੇ ਨਿਕਾਸ ਹੈਗੇ ਸੀਗੇ ਨਾਲੇ ਪੁਰਾਣੇ, ਉਹਨਾਂ ਨੂੰ ਦੁਬਾਰਾ ਚਾਲੂ ਕੀਤਾ ਜਾਵੇ।
ਜੀ ਜੀ, ਮਤਲਬ ਨਿਕਾਸ ਇਹ ਸੀਗਾ ਬੰਦ ਕੀਤਾ ਗਿਆ।
ਤੇ ਹਾਂ, ਪਹਿਲਾਂ ਨਿਕਾਸ ਇੱਥੇ ਹੈਗੀ ਸੀ ਪੁਲੀ, ਇੱਥੇ ਵੀ ਹੈ ਸੀ, ਅੱਗੇ ਵੀ ਹੈਗੀ ਸੀਗੀ ਤੇ ਹਾਈਵੇ ਤੱਕ ਵੀ ਵੈਸੇ ਅਗਰ ਕੱਢਿਆ ਜਾਏ ਤਾਂ ਜਾ ਸਕਦਾ, ਉੱਥੇ ਵੀ ਨਾਲਾ ਬਣਿਆ।
ਜੀ। ਦੱਸਿਆ ਯਾਰ ਕਿ ਪਾਣੀ ਏਡਾ ਜ਼ਹਿਰੀਲਾ ਵੀ ਲੋਕ ਜਿਹੜੇ ਪਾਣੀ ਦੇ ਵਿੱਚ ਪੈਦਲ ਚੱਲ ਕੇ ਆਉਂਦੇ ਨੇ, ਖਾਰ ਹੋਣ ਲੱਗ ਪਏ ਨੇ।
ਤੇ ਮੈਂ ਆਪ ਚੱਲ ਕੇ ਆਇਆ ਥੋੜਾ ਜਿਹਾ, ਇੱਥੇ ਆਇਆ ਤੇ ਮੈਂ ਆ ਕੇ ਪੈਰ ਧੋਤੇ ਨੇ ਤੇ ਖੁਜਲੀ ਹੋਣੀ ਸ਼ੁਰੂ ਹੋ ਗਈ, ਇੰਨਾ ਗੰਦਾ ਪਾਣੀ ਹੈ। ਪਿੱਛੇ ਬਹੁਤ ਸਾਰਾ ਜਿਹੜੇ ਖੇਤ ਆ, ਝੋਨਾ ਡੁੱਬਿਆ ਪਿਆ, ਕਿਸੇ ਦੇ 15 ਕਿੱਲੇ, ਕਿਸੇ ਦੇ 10 ਕਿੱਲੇ ਆ। ਗੰਨਾ ਤੁਹਾਡੇ ਸਾਹਮਣੇ ਦੇਖ ਲਓ, ਬੁਰੀ ਹਾਲਤ ਹੈ। ਅੱਜ 5 ਦਿਨ ਹੋ ਗਏ ਆ ਪਾਣੀ ਖੜਾ, ਦੇਖਣ ਵਾਲਾ ਕੋਈ ਨਹੀਂ। ਅਸੀਂ ਰਿਕੁਐਸਟ ਕਰਦੇ ਹਾਂ ਪ੍ਰਸ਼ਾਸਨ ਅੱਗੇ ਕਿ ਆ ਕੇ ਸਾਡੀ ਹਾਲਤ ਦੇਖੋ ਤੇ ਸਾਡਾ ਕੋਈ ਨਾ ਕੋਈ ਹੱਲ ਕਰੋ।
ਇੱਕ ਪਾਸੇ ਦੇ ਹੜ੍ਹਾਂ ਦੀ ਮਾਰ ਆ ਤੇ ਦੂਜੇ ਪਾਸੇ ਤੇ ਬਰਸਾਤ ਦਾ ਪਾਣੀ ਆ। ਪਾਣੀ ਕੀ ਕਹਿਣਾ ਚਾਹੋਗੇ?
ਮੈਂ ਤੇ ਇਹੀ ਕਹਿਣਾ ਚਾਹੂੰਗਾ ਜੀ ਕਿ ਪ੍ਰਸ਼ਾਸਨ ਆ ਕੇ ਦੇਖੇ। ਹੜ੍ਹਾਂ ਦੀ ਮਾਰ ਤੇ ਚਲੋ ਕੁਦਰਤ ਨੇ ਜੋ ਮਾਰੀ ਹੈ ਉਹ ਤੇ ਹੈ ਹੀ ਆ, ਸਾਰੀ ਜਗ੍ਹਾ ਹੈਗਾ, ਲੇਕਿਨ ਸਾਡਾ ਤੇ ਹੱਲ ਹੋ ਸਕਦਾ। ਇੱਥੇ ਜਿਹੜੇ ਪੁਰਾਣੇ ਨਾਲੇ ਚੱਲਦੇ ਸੀਗੇ ਉਹਨਾਂ ਨੂੰ ਦੁਬਾਰਾ ਖੋਲ੍ਹਿਆ ਜਾਵੇ ਤੇ ਇਹ ਹੱਲ ਹੋਵੇ। ਆ ਤੁਹਾਡੇ ਸਾਹਮਣੇ ਆ, ਦੇਖੋ ਘਰ ਦੇ ਵਿੱਚ ਪਾਣੀ ਆ, ਬਾਹਰ ਬੈਠੇ ਆ ਕੇ ਲੋਕ ਸਾਰੇ।
ਜੀ ਬਿਲਕੁਲ, ਤਸਵੀਰਾਂ ਜਿਹੜੀਆਂ ਅਸੀਂ ਇਹ ਤੁਹਾਡੇ ਸਾਹਮਣੇ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮਹਿਜ਼ ਕੁਝ ਕੁ ਇੰਚਾਂ ਦਾ ਫਰਕ ਰਹਿ ਗਿਆ, ਜਿਹੜਾ ਪਾਣੀ ਆ ਬਿਲਕੁਲ ਘਰ ਦੇ ਅੰਦਰ ਤੱਕਰ ਆ ਚੁੱਕਾ। ਤੇ ਇਸ ਪਰਿਵਾਰ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਮੈਡਮ, ਕੀ ਨਾਮ ਤੁਹਾਡਾ ਜੀ?
ਸਰ, ਮੇਰਾ ਨਾਮ ਡਾਕਟਰ ਰੀਨਾ ਕੁਮਾਰੀ ਹੈ।
ਤੇ ਕੀ ਸਮੱਸਿਆ ਕੀ ਹੈ ਤੁਹਾਡੀ?
ਸਰ, ਸਮੱਸਿਆ ਇਹ ਹੈ ਕਿ ਅਸੀਂ 5 ਸਾਲ ਤੋਂ ਇੱਥੇ ਰਹਿ ਰਹੇ ਹਾਂ। ਵਾਰਡ ਨੰਬਰ 11 ਤੇ ਸਾਡਾ ਘਰ ਪੈਂਦਾ ਹੈ ਤੇ ਵਾਰਡ ਨੰਬਰ 12 ਦੀ ਸੜਕ ਸਾਨੂੰ ਲੱਗਦੀ ਹੈ। ਪਰ ਇੱਥੇ ਪ੍ਰੋਬਲਮ ਇਹ ਆਈ ਹੈ ਕਿ ਹੁਣ ਕਹਿੰਦੇ ਆ ਕਿ 115 ਸਾਲ ਬਾਅਦ ਬੜਾ ਮੀਂਹ ਪਿਆ। ਜਦੋਂ ਮੀਂਹ ਪਿਆ ਤਾਂ ਮੀਂਹ ਪੈਣ ਨਾਲ ਕੀ ਹੋਇਆ, ਸਾਡੇ ਘਰ ਦੇ ਚਾਰੋਂ ਪਾਸੇ ਪਾਣੀ ਨੇ ਕਵਰ ਕਰ ਲਿਆ ਘਰ ਨੂੰ। ਘਰ ਨੂੰ ਜਦੋਂ ਪਾਣੀ ਨੇ ਕਵਰ ਕਰ ਲਿਆ ਤਾਂ ਹੁਣ ਸਾਨੂੰ ਪ੍ਰੋਬਲਮ ਇਹ ਆ ਰਹੀ, 8 ਦਿਨ ਹੋ ਗਏ ਲਗਾਤਾਰ ਪਾਣੀ ਦੇ ਵਿੱਚ ਸਾਡੀਆਂ ਘਰ ਦੀਆਂ ਨੀਹਾਂ ਆ, ਕੱਲ ਨੂੰ ਕੋਠੀ ਡਿੱਗ ਸਕਦੀ ਆ। ਔਰ ਮੈਂ ਤਾਂ ਸਰ ਲੋਨ ਲੈ ਕੇ ਘਰ ਬਣਾਇਆ, ਹਾਲੇ ਤਾਂ ਮੇਰੀਆਂ ਕਿਸ਼ਤਾਂ ਵੀ ਨਹੀਂ ਪੂਰੀਆਂ ਹੋਈਆਂ। ਤੇ ਰਸਤੇ ਵਿੱਚ ਲੰਘਣ ਵਾਲਿਆਂ ਨੂੰ ਬੜੀ ਪ੍ਰੋਬਲਮ ਆ ਰਹੀ ਆ। ਆ ਕਮਾਦ ਦੀ ਫਸਲ ਸਾਰੀ ਦੀ ਸਾਰੀ ਦਾ ਨੁਕਸਾਨ ਆ। ਉਸ ਤੋਂ ਬਾਅਦ ਵਿੱਚ ਸੜਕ ਚੋਂ ਜਿੰਨੇ ਲੋਕ ਨਿਕਲਦੇ ਪਏ, ਕੋਈ ਡਿੱਗਦਾ ਪਿਆ, ਕੋਈ ਸੱਟਾਂ ਖਾਂਦਾ ਪਿਆ, ਇੱਕ ਦੋ ਜਣੇ ਦੇ ਤਾਂ ਸੱਟਾਂ ਵੀ ਲੱਗ ਗਈਆਂ।
ਅਸੀਂ ਦੇਖ ਰਹੇ ਸੀ ਕਿ ਪਾਣੀ ਬੜਾ ਗੰਦਲਾ ਹੈ, ਇਹ ਪਾਣੀ ਦੇ ਵਿੱਚ ਜਦੋਂ ਲੰਘ ਕੇ ਆਏ ਆ ਤਾਂ ਪੈਰਾਂ ਦੇ ਉੱਤੇ ਖੁਜਲੀ ਹੋਣ ਲੱਗ ਗਈ।
ਹਾਂਜੀ ਸਰ, ਇਨਫੈਕਸ਼ਨ ਵੱਧ ਰਹੀ ਆ, ਸੱਪ ਕੀੜੇ ਬਹੁਤ ਆ ਰਹੇ ਆ, ਸਾਡੇ ਅੰਦਰ ਨਿਓਲ ਘੁੰਮ ਰਹੇ ਆ ਔਰ ਬੱਚਿਆਂ ਦੀ ਜਾਨ ਨੂੰ ਵੀ ਖਤਰਾ ਆ। ਕੱਲ ਨੂੰ ਘਰ ਦੀ ਛੱਤ ਡਿੱਗ ਜੇ, ਸਾਡੇ ਲਈ ਕੌਣ ਜ਼ਿੰਮੇਵਾਰ ਹੈ ਸਰ? ਕਿਸੇ ਨੂੰ ਕੋਈ ਇੱਥੇ ਬੋਲ ਹੀ ਨਹੀਂ ਰਿਹਾ। ਔਰ ਜਿਹੜਾ ਕਹਿੰਦੇ ਆ ਕਿ ਇੱਥੇ ਪਹਿਲੇ ਨਿਕਾਸੀ ਦਾ ਸਾਧਨ ਸੀਗਾ, ਇੱਕ ਨਾਲਾ ਸੀਗਾ, ਉਹ ਨਾਲਾ ਵੀ ਬੰਦ ਕਰਵਾ ਦਿੱਤਾ ਗਿਆ। ਕੱਲ ਅਸੀਂ 112 ਨੰਬਰ ਤੇ ਐਮਰਜੈਂਸੀ ਨੂੰ ਵੀ ਕਾਲ ਕੀਤੀ, ਉਹ ਵੀ ਦੇਖ ਕੇ ਗਏ ਮੌਕੇ ਤੇ ਹਾਲਾਤ। ਇੱਥੇ ਸਾਡੇ ਨਿਕਾਸੀ ਸਹੀ ਨਹੀਂ ਹੈਗੀ। ਨਿਕਾਸੀ ਸਹੀ ਨਾ ਹੋਣ ਕਰਕੇ ਪਾਣੀ ਜਿਹੜਾ ਪਿੱਛੋਂ ਆਈ ਜਾ ਰਿਹਾ ਔਰ ਪਾਣੀ ਨੀਵੀਂ ਜਗ੍ਹਾ ਹੋਣ ਕਰਕੇ ਜਮ੍ਹਾਂ ਹੋ ਰਿਹਾ ਔਰ ਅਸੀਂ ਘਰ ਦੇ ਵਿੱਚ ਖਤਰੇ ਵਿੱਚ ਆ। ਇਸ ਵੇਲੇ ਨਾ ਸਾਡੇ ਕੋਲ ਬਾਹਰ ਜਾਇਆ ਜਾ ਰਿਹਾ, ਨਾ ਸਾਡੇ ਕੋਲ ਅੰਦਰ ਜਾਇਆ ਜਾ ਰਿਹਾ ਔਰ ਅੰਦਰ ਵੀ ਅਸੀਂ ਬੱਚਿਆਂ ਦੀਆਂ ਨੀਡਸ ਨੂੰ ਪੂਰੀਆਂ ਨਹੀਂ ਕਰ ਪਾ ਰਹੇ, ਬੜੇ ਪ੍ਰੋਬਲਮ ਵਿੱਚ ਆ ਅਸੀਂ। ਤੇ ਜੇ ਡੀਸੀ ਮੈਡਮ ਆਸ਼ਿਕਾ ਜੈਨ ਜੀ ਸਾਡਾ ਇਹ ਕਾਰਜਕ੍ਰਮ ਦੇਖਦੇ ਹੋਣ ਤੇ ਕਿਰਪਿਆ ਇਸ ਨਿਊਜ਼ ਨੂੰ ਦੇਖ ਕੇ ਸਾਡਾ ਹੱਲ ਕਰਾਇਆ ਜਾਵੇ, ਕਿਉਂਕਿ ਇੱਥੇ ਦਾ ਜਿਹੜਾ ਨਿਕਾਸੀ ਦਾ ਸਾਧਨ ਸੀਗਾ ਇੱਕ ਖਾਲਾ, ਉਹ ਬੰਦ ਕਰਵਾ ਦਿੱਤਾ ਗਿਆ ਤੇ ਜੇ ਉਸ ਨੂੰ ਖੁਲਵਾ ਦਿੱਤਾ ਜਾਏ ਤਾਂ ਸ਼ਾਇਦ ਸਾਡੀ ਇਸ ਸਮੱਸਿਆ ਤੋਂ ਨਿਜਾਤ ਸਾਨੂੰ ਮਿਲ ਜਾਵੇ। ਇੱਕ ਤਾਂ ਨੁਕਸਾਨ ਲੋਕੀ ਹੜ੍ਹਾਂ ਦੇ ਕਾਰਨ ਭੁਗਤਦੇ ਪਏ, ਤਾਂ ਅਸੀਂ ਤਾਂ ਬਿਨਾਂ ਹੜ੍ਹਾਂ ਤੋਂ ਹੀ ਇੰਨਾ ਨੁਕਸਾਨ ਭੁਗਤੀ ਜਾ ਰਹੇ। ਕੱਲ ਨੂੰ ਮਕਾਨ ਡਿੱਗ ਗਿਆ ਤੇ ਸਾਡਾ ਕੌਣ ਵਾਲੀ ਵਾਰਸ ਆ? ਸਾਡੀਆਂ ਤਾਂ ਜਾਨਾਂ ਗਈਆਂ ਨਾ ਫਿਰ।
ਜੀ ਬਿਲਕੁਲ, ਇਹ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਪ੍ਰਸ਼ਾਸਨ ਸਾਡੀ ਇਸ ਖਬਰ ਨੂੰ ਸੁਣ ਰਿਹਾ, ਦੇਖ ਰਿਹਾ ਤੇ ਸਾਡਾ ਤੁਰੰਤ ਜਿਹੜਾ ਇਸ ਚੀਜ਼ ਦਾ ਹੱਲ ਕਰਵਾਇਆ ਜਾਵੇ, ਸਾਡੀ ਜਿਹੜੀ ਨਿਕਾਸੀ ਆ ਨਾਲਿਆਂ ਦੀ ਬੰਦ ਹੋ ਚੁੱਕੀ ਆ, ਉਸ ਨੂੰ ਮੁੜ ਬਹਾਲ ਕੀਤਾ ਜਾਵੇ ਤਾਂ ਜੋ ਇਹ ਪਰਿਵਾਰ ਜਿਹੜੇ ਨੇ, ਇਹ ਘਰ ਜਿਹੜੇ ਨੇ, ਇਹ ਬਚ ਸਕਣ ਤੇ ਜਿਹੜਾ ਫਸਲੀ ਨੁਕਸਾਨ ਲੋਕਾਂ ਦਾ ਉਹ ਹੋਣੋਂ ਬਚ ਸਕੇ। ਮੁਕੇਰੀਆਂ ਤੋਂ ਕੈਮਰਾਮੈਨ ਰਵਿੰਦਰ ਸਿੰਘ ਖਾਲਸਾ ਨਾਲ ਦਿਲਬਾਗ ਸਿੰਘ ਗੁਰਾਇਆ।
Inspiring innovation, GNA University.